ਹੈਲੋ ਜੀ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਟਾਈਮ ਹੈਗਾ ਇੱਥੇ ਈਵਨਿੰਗ ਦਾ ਜੀ, ਦਿਨ ਹੈਗਾ ਅੱਜ, ਕੀ ਦਿਨ ਅੱਜ? ਅੱਜ ਸ਼ਾਇਦ ਮੰਗਲਵਾਰ ਆ। ਹਾਂਜੀ, ਅੱਜ ਮੰਗਲਵਾਰ 23 ਤਰੀਕ ਆ ਤੇ ਕਹਿੰਦੇ ਨੇ ਮੰਗਲਵਾਰ, ਹਾਂਜੀ 23 ਤਰੀਕ ਅੱਜ, ਕਿਉਂਕਿ ਐਤਵਾਰ ਦੀ 21 ਸੀਗੀ, ਕੱਲ ਸੋਮਵਾਰ ਅੱਜ, ਹਾਂਜੀ 23 ਤਰੀਕ ਆ। ਤੇ ਟਾਈਮ ਹੈਗਾ 6:30 ਦਾ, 6:30 ਹੋਏ ਨਹੀਂ, ਜਾਣੀ ਕਿ ਕੁਝ ਮਿੰਟ ਬਾਕੀ ਨੇਗੇ। ਅੱਜ ਆਪਣੇ ਮੈਂ ਨੇਲ ਕੱਟ ਕੀਤੇ ਨੇਗੇ, ਬਹੁਤ ਜ਼ਿਆਦਾ ਵੱਧ ਗਏ ਸੀਗੇ ਤੇ ਨੇਲ ਪੇਂਟ ਵਗੈਰਾ ਲਗਾਉਂਗੇ ਇਹਨਾਂ ਤੇ, ਹਜੇ ਨਹੀਂ, ਜਦੋਂ ਟਾਈਮ ਮਿਲ ਗਿਆ ਫਿਰ। ਆ ਗਏ ਜੀ, ਧਰ ਦੋ ਇੱਥੇ। ਪੁੱਛ ਲਓ। ਤੇ ਲੋ ਜੀ, ਹਾਂ, 6:30 ਹੋਣ ਦੇ ਵਿੱਚ ਕੁਝ ਕੁ ਮਿੰਟ ਬਾਕੀ ਨੇ। ਹੁਣ ਚੱਲਦੇ ਆ, ਸ਼ਾਮ ਦੇ ਟਾਈਮ ਹੀ ਮੈਂ ਹੁਣ ਮਸ਼ੀਨ ਲਾਉਂਗੀ, ਕਿਉਂਕਿ ਸਵੇਰੇ ਨਾ ਫਿਰ ਮਨ ਜਿਹਾ ਨਹੀਂ ਕਰਦਾ ਹੈਗਾ। ਸਵੇਰੇ ਫਿਰ ਐਂ ਹੁੰਦਾ ਵੀ ਝਾੜੂ ਪੋਚੇ ਦਾ ਕੰਮ ਜ਼ਿਆਦਾ ਵੱਧ ਜਾਂਦਾ ਹੈ ਨਾ। ਤੇ ਕੁਛ ਸਵੇਰੇ ਅੱਜ ਮੀਂਹ ਆ ਗਿਆ, ਤਾਂ ਕਰਕੇ ਨਹੀਂ ਮਸ਼ੀਨ ਲੱਗੀ। ਬਾਕੀ ਕੱਲ ਸਵੇਰ ਸ਼ਾਇਦ ਮੈਂ ਸਾਰੇ ਕੱਪੜੇ, ਹਾਂਜੀ, ਕੱਲ ਵਾਸ਼ ਕੀਤੇ ਸੀਗੇ ਸਾਰੇ। ਹੁਣ ਚਲੋ ਆਪਾਂ ਲਾਉਣੇ ਮਸ਼ੀਨ ਜਿਹੜੇ ਵੀ ਹੈਗੇ ਨੇ, ਕਿਉਂਕਿ ਪਿੰਦਰ ਦੇ ਵੀ ਕੱਪੜੇ ਆਏ ਆ ਕਈ, ਹਾਂ, ਤਾਂ ਕਰਕੇ ਹੁਣ ਮਸ਼ੀਨ ਲਾਉਣੀ ਪਊਗੀ ਮੈਨੂੰ। ਤੇ ਚੱਲਦੇ ਹਾਂ, ਤੇ ਉਸ ਤੋਂ ਬਾਅਦ ਅੱਜ ਬਣਾਉਂਗੀ ਮੈਂ ਮੂੰਗੀ ਮਸਰੀ। ਪਹਿਲਾਂ ਸੀਗੀ ਸਲਾਹ, ਮੈਨੂੰ ਐ ਸੀ ਵੀ ਬਣਾ ਲੂੰਗੀ ਅੱਜ ਮੈਂ ਦਾਲ ਮੱਖਣੀ, ਪਰ ਨਾ ਹੀ ਮੇਰੇ ਕੋਲ ਮਹਾਂ ਦੀ ਦਾਲ ਸੀ, ਉਹਨੂੰ ਥੋੜ੍ਹਾ ਜਿਹਾ ਢੋਰਾ ਜਿਹਾ ਪੈ ਗਿਆ ਸੀ, ਫਿਰ ਉਹ ਆਪਾਂ ਦਾਣੇ ਦੇ ਵਿੱਚ ਪਾਤੀ ਹੈ ਨਾ। ਮੈਂ ਕਿਹਾ ਵੀ ਨਹੀਂ, ਮੱਝਾਂ ਨੂੰ ਪਾ ਦਿੰਦੇ ਆ ਦਾਣੇ ਦੇ ਵਿੱਚ। ਪਤਾ ਨਹੀਂ ਮੱਝਾਂ ਨੂੰ ਪਾਇਆ, ਇੱਥੇ ਸਾਡੇ ਨਾਲ ਹੀ ਘਰ ਆ ਘਮਿਆਰਾਂ ਦਾ, ਪਰਜਾਪਤ ਕਹਿੰਦੇ ਜਿਨ੍ਹਾਂ ਨੂੰ ਆਪਾਂ, ਉਹਨਾਂ ਦਾ ਘਰ ਆ ਜੀ, ਉਹਨਾਂ ਨੂੰ ਆਪਾਂ ਦੇ ਆਏ ਸੀਗੇ। ਤੇ ਉਹਨਾਂ ਨੇ, ਉਹਨਾਂ ਦੇ ਘੋੜੇ ਵੀ ਨੇਗੇ, ਸ਼ਾਇਦ ਉਹਨੂੰ ਵੀ, ਘੋੜੇ ਨੂੰ ਵੀ ਪਾਤੀ ਹੋਵੇ, ਫਿਰ ਮੈਨੂੰ ਪੱਕਾ ਪਤਾ ਨਹੀਂ ਹੈਗਾ। ਤੇ ਬਾਕੀ ਚੱਲਦੇ ਆ, ਹੁਣ ਦਾਲ ਬਣਾਉਂਗੀ ਮੂੰਗੀ ਮਸਰੀ, ਤੇ ਪਹਿਲਾਂ ਕੱਪੜੇ ਪਾ ਕੇ ਉਹਨੇ ਮਸ਼ੀਨ ਦੇ ਵਿੱਚ, ਫਿਰ ਦੇਖਦੇ ਆ ਜਿਹੜਾ ਕੰਮ ਹੁੰਦਾ ਕੀ ਕਰਦੇ ਆ। ਪਤਾ ਨਹੀਂ 3-4 ਦਿਨ ਹੋ ਗਏ ਜਾਣ ਆਉਣ ਕਰਕੇ ਥਕਾਵਟ ਬਹੁਤ ਜ਼ਿਆਦਾ ਹੋਣ ਲੱਗ ਗਈ। ਅੱਜ ਤਾਂ ਨਾ ਮੈਂ ਥੱਕ ਗਈ। ਅੱਜ ਪੋਚੇ ਵੀ ਨਹੀਂ ਜੀ ਲਾਏ ਹੈਗੇ ਮੈਂ। ਅੱਜ ਤਾਂ ਮੈਂ ਪਾਣੀ ਪਾ ਲਿਆ ਸੀਗਾ ਪੋਚਾ, ਪਰ ਪਾਣੀ ਪਾ ਕੇ ਉੱਥੇ ਹੀ ਛੱਡਤਾ। ਫਿਰ ਮੈਂ ਪੈ ਗਈ ਦੁਪਹਿਰੇ ਟਾਈਮ ਉੱਠ ਕੇ ਫਿਰ ਨਹਾਈ ਆਪਣਾ। ਫਿਰ ਹੁਣ ਕਲੇਰ ਸਾਹਿਬ ਆਏ ਨੇ, ਹੁਣ ਚਾਹ ਪੀਤੀ ਅਸੀਂ 6 ਕੁ ਵਜੇ। ਮੈਂ ਅੱਜ ਦੁਪਹਿਰ ਦੀ ਚਾਹ ਵੀ ਨਹੀਂ ਪੀਤੀ ਸੀਗੀ, ਕਿਉਂਕਿ ਨਾ ਹੀ ਸਨੀ ਸੀਗਾ ਘਰ, ਵੱਡਾ ਬੇਟਾ ਨਾ ਛੋਟਾ ਬੇਟਾ ਸੀਗਾ। ਫਿਰ ਮੈਂ ਕਿਹਾ ਚੱਲ ਇਕੱਲੀ ਦਾ ਮੇਰਾ ਮਨ ਨਹੀਂ ਕੀਤਾ। ਤੇ ਚਲੋ ਜੀ, ਹੁਣ ਪਹਿਲਾਂ ਆਪਾਂ ਚੱਲਦੇ ਹਾਂ ਮਸ਼ੀਨ ਦੇ ਵਿੱਚ ਪਾਉਣੇ ਕੱਪੜੇ, ਉਸ ਤੋਂ ਬਾਅਦ ਬਰਤਨ, ਦਾਲ ਰੱਖੂੰਗੀ, ਬਾਹਰ ਮੰਜਾ ਡਾਹੁਣੀ, ਬਾਹਰ ਬਾਹਰ ਕਰੀਏ ਕਿ ਰੇਤਾ ਬਹੁਤ ਜ਼ਿਆਦਾ ਹੋਇਆ ਪਿਆ, ਬਹੁਤ ਜ਼ਿਆਦਾ। ਤੁਹਾਨੂੰ ਦਿਖਾਉਣੀ ਆ। ਦੇਖੋ, ਇਸ ਤਰ੍ਹਾਂ ਸਾਰਾ ਵਿਹੜਾ ਸਾਫ਼ ਕੀਤਾ ਸੀਗਾ ਮੀਂਹ ਤੋਂ ਬਾਅਦ ਮੈਂ, ਪਰ ਇਸ ਤਰ੍ਹਾਂ ਫੇਰ ਸਾਰਾ ਹੋਇਆ ਪਿਆ। ਹੁਣ ਦੇਖਦੇ ਹਾਂ, ਹਵਾ ਚੱਲ ਰਹੀ ਹੈ, ਦੇਖੋ, ਕੋਈ ਝਾੜੂ ਲਾਉਣ ਦਾ ਵੀ ਫਾਇਦਾ ਨਹੀਂ। ਜੀ, ਆਹ ਆਪਾਂ ਮੂੰਗੀ ਮਸਰੀ ਦਾਲ ਭਿਉਂਤੀ ਤੇ ਉਦੋਂ ਬਾਅਦ ਚੰਗੀ ਤਰ੍ਹਾਂ ਆਪਾਂ ਇਹਨੂੰ ਸਾਫ਼ ਕਰ ਲਾਂਗੇ ਦੋ ਤਿੰਨ ਵਾਰ ਪਾਣੀ ਕੱਢ ਕੇ। ਫਿਲਹਾਲ ਇਹ ਥੋੜੀ ਜਿਹੀ ਹੋ ਜੂ, ਫਿਰ ਜਲਦੀ ਬਣ ਜੂਗੀ।
ਲਓ ਜੀ, ਅੱਜ ਮੈਨੂੰ ਮਸ਼ੀਨ ਬਾਹਰ ਕੱਢਣੀ ਪੈ ਗਈ ਕਿਉਂਕਿ ਪਲੱਗ ਸੀਗਾ ਜਿਹੜਾ ਉੱਧਰ ਮਸ਼ੀਨ ਵਾਲਾ ਪਲੱਗ ਸੀਗਾ ਨਾ, ਉਹ ਖਰਾਬ ਹੋ ਗਿਆ। ਫਿਰ ਵਾਸ਼ਰੂਮ ਵਾਲੇ ਪਲੱਗ ਦੇ ਵਿੱਚ ਪਾਇਆ ਸੀ, ਇਹਦੀ ਏਡੀ ਹੈ ਨਹੀਂ ਸੀਗੀ ਤਾਰ ਜਿਹੜੀ ਸੀਗੀ, ਤਾਂ ਕਰਕੇ ਮੈਨੂੰ ਮਸ਼ੀਨ ਬਾਹਰ ਕੱਢਣੀ ਪੈ ਗਈ। ਅਤੇ ਇੱਕ ਭੈਣ ਨੇ ਮੈਨੂੰ ਪੌਦਿਆਂ ਦੀ ਖਾਦ ਬਾਰੇ ਪੁੱਛਿਆ ਸੀਗਾ ਦੇਣ ਬਾਰੇ, ਅਤੇ ਉਹ ਆਪਾਂ ਤੁਹਾਡੇ ਨਾਲ ਕੋਈ ਨਹੀਂ ਅੱਗੇ ਸ਼ੇਅਰ ਕਰਾਂਗੇ, ਪੂਰਾ ਵੀਡੀਓ ਦੇਖਿਓ। ਪਰ ਜਿਹੜੇ ਮੈਂ ਬੀਜ ਮੰਗਵਾਏ ਸੀਗੇ, ਉਹ ਬੀਜ ਨਾ ਮੇਰੇ ਖਰਾਬ ਹੋ ਗਏ ਕਿਉਂਕਿ ਬੀਜ ਸਾਰੇ ਹਰੇ ਹੋ ਗਏ ਸੀ। ਜਿਹੜੇ ਬੀਜ ਮੈਂ ਇੱਥੇ ਇੱਧਰ ਇੱਕ ਕਿਆਰੀ ਦੇ ਵਿੱਚ ਬੀਜੇ ਸੀ ਨਾ, ਉਹ ਬੇਰਾਂ ਵਾਲਿਆਂ ਨੇ ਸਾਰੇ ਮੱਧ ਤੇ, ਕਿਉਂਕਿ ਹੁਣ ਕਈ ਵਾਰ ਨਹੀਂ ਘਰ ਹੁੰਦੇ ਹੈ ਨਾ, ਬੇਰ ਜਦੋਂ ਲੈਣ ਆਉਂਦੇ ਆ ਇੱਧਰ ਦੀ ਆ ਜਾਂਦੇ ਨੇ ਨਿਸ਼ਾਨ ਕੇ ਘਰ ਵਿੱਚ ਦੀ, ਜਾਂ ਮੇਰਾ ਨਹੀਂ ਧਿਆਨ ਹੁੰਦਾ, ਤਾਂ ਉਹ ਸਾਰੇ ਉਹਨਾਂ ਨੇ ਪੈਰਾਂ ਨਾਲ ਬੀਜ ਬਿਲਕੁਲ ਛੋਟੇ ਛੋਟੇ ਸਾਰੇ ਨਿਕਲੇ ਆਏ ਸੀ, ਪਰ ਉਹ ਮੱਧ ਤੇ ਮੇਰੇ ਪੈਸੇ ਸਾਰੇ ਗਏ ਬੇਕਾਰ। ਜਿਹੜੇ ਹੋਏ ਸੀਗੇ ਉਹ ਪਤਾ ਨਹੀਂ ਕੀ ਕਾਰਨ ਹੋ ਗਿਆ, ਉਹ ਵੀ ਨਹੀਂ ਚੱਲੇ ਹੈਗੇ। ਸਾਰੇ ਪੈਸੇ ਜਿਹੜੇ ਸੀਗੇ ਉਹ ਗਏ ਵੇਸਟ। ਅਤੇ ਅੱਗੇ ਤੋਂ ਨਹੀਂ ਲਾਉਣੇ ਮੈਂ ਬੀਜ ਵਗੈਰਾ ਹੈ ਨਾ। ਦੇਖੂੰਗੀ ਕਦੇ ਸ਼ਾਇਦ ਇੱਕ ਅੱਧਾ ਬੀਜ ਵਗੈਰਾ ਬੇਸ਼ੱਕ ਲਾ ਲਿਆ ਕਰਾਂ ਮੈਂ ਇੱਕ ਅੱਧੇ ਮਤਲਬ ਕਿ ਫਲਾਵਰ ਵਾਲਾ, ਪਰ ਇੰਨੇ ਨਹੀਂ ਮੈਂ ਹੁਣ ਲਾਉਣੇ, ਮੈਂ ਲਿਆ ਕੇ ਹੀ ਲਾਉਂਗੀ ਨਰਸਰੀ ਤੋਂ, ਕਿਉਂਕਿ ਉਹੀ ਆਪਾਂ ਨੂੰ ਫਾਇਦਾ ਰਹਿੰਦਾ ਹੈ ਨਾ। ਚਲੋ ਜੀ, ਇੱਥੇ ਕੱਪੜੇ ਸੀਗੇ ਜਿਹੜੇ ਆਪਾਂ ਪਾਤੇ ਮਸ਼ੀਨ ਦੇ ਵਿੱਚ, ਇਹਨੂੰ 2 ਰਾਊਂਡ ਲੱਗਣਗੇ। ਉਨੇ ਟਾਈਮ ਦੇ ਵਿੱਚ ਉੱਧਰ ਹੋਰ ਕੰਮ ਕਰ ਦਿਆਂਗੇ। ਕਾਫੀ ਕੰਮ ਹੋਰ ਵੀ ਨੇ ਹਜੇ, ਸ਼ੂਜ਼ ਵਗੈਰਾ ਵੀ ਧੋਣੇ ਨੇ, ਉਹ ਵੀ ਦੇਖਦੇ ਹਾਂ। ਹੁਣ ਸਾਰਾ ਆਪਣਾ ਸਵੇਰ ਦਾ ਕੰਮ ਆ ਜਿਹੜਾ ਕਰ ਦੂੰ, ਯਾਨੀ ਕਿ ਸਵੇਰੇ ਦਾ ਝਾੜੂ ਪੋਚਾ ਹੋਊਗਾ, ਕੱਪੜਿਆਂ ਦਾ ਵੀ ਖਤਮ ਹੋ ਜਾਊਗਾ। ਜਿਹੜੇ ਇੱਕ ਦੋ।
ਲਓ ਜੀ, ਹੁਣ ਆਪਾਂ ਧਰ ਰਹੇ ਹਾਂ ਦਾਲ, ਤੇ ਦਾਲ ਦੇ ਵਿੱਚ ਪਾਉਣੇ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਈ ਸੀ। ਇਹਦੇ ਵਿੱਚ ਆਪਾਂ ਪਾਈ ਹੈ ਹਲਦੀ, ਮਿਰਚਾਂ ਚੜ ਗਏ ਮੈਨੂੰ, ਰੈੱਡ ਮਿਰਚਾਂ ਪੀਸੀਆਂ ਸੀ ਮੈਂ, ਕਿਉਂਕਿ ਜਿੰਨਾ ਟਾਈਮ ਨਾ ਦਾਲ ਪਾਣੀ ਕਰਾਰਾ ਨਾ ਹੋਵੇ ਤਾਂ ਵਧੀਆ ਨਹੀਂ ਲੱਗਦਾ ਹੈਗਾ। ਆਹ ਦੇਖੋ, ਇਹਦੇ ਵਿੱਚ ਪੀਸ ਲਈਆਂ ਸੀਗੀਆਂ ਮਿਰਚਾਂ ਮੈਂ। ਅਸੀਂ ਥੋੜਾ ਜਿਹਾ ਕਰਾਰਾ ਹੀ ਖਾਂਦੇ ਹਾਂ, ਹਲਕਾ ਜਿਹਾ ਨੂਣ ਮਿਰਚ ਵਧੀਆ ਨਹੀਂ ਲੱਗਦਾ। ਲਓ ਜੀ, ਨਾਲ ਹੀ ਆਪਾਂ ਇਹਦੇ ਕਰ ਦਿੰਨੇ ਆ ਥੋੜਾ ਜਿਹਾ ਦੇਸੀ ਘੀ ਐਡ। ਲਓ ਜੀ।
ਲਓ ਜੀ, ਇੱਥੇ ਕਲੇਰ ਸਾਹਿਬ ਵੀ ਆ ਗਏ ਸੀਗੇ ਘਰ ਤੇ ਮੈਂ ਲੱਗ ਗਈ ਸੀ ਇੱਥੇ। ਪਿੰਦਰ ਦੇ ਸੀਗੇ ਦੋ ਜੋੜੇ ਬੂਟ, ਇੱਕ ਜੁੱਤੀ ਸੀਗੀ ਮੇਰੀ। ਮੈਂ ਕਿਹਾ ਚਲੋ ਇਹ ਹੁਣ ਰਾਤ ਦੇ ਟਾਈਮ ਮੈਂ ਧੋ ਕੇ ਰੱਖ ਦਿੰਦੀ ਹਾਂ, ਸਵੇਰੇ ਚਲੋ ਪੂਰਾ ਦਿਨ ਸੁੱਕ ਜਾਣਗੇ ਹੈ ਨਾ। ਅਤੇ ਕੱਪੜਿਆਂ ਨੂੰ 2 ਰਾਊਂਡ ਲੱਗ ਗਏ ਸੀਗੇ। ਉਸ ਤੋਂ ਬਾਅਦ ਜਿਹੜੇ ਰਹਿ ਗਏ ਸੀ, ਮਤਲਬ ਕਿ ਇਸ ਤਰ੍ਹਾਂ ਪੈਂਟ ਲੋਅਰ ਵਗੈਰਾ ਸੀਗੇ ਜ਼ਿਆਦਾ, ਜਾਣੀ ਕਿ ਇਹ ਸੀਗਾ ਵੀ ਕਲਰ ਨਿਕਲਣ ਦਾ ਹੈ ਨਾ, ਪੈਂਟ ਵਗੈਰਾ 'ਚ ਹੁੰਦਾ, ਉਹ ਮੇਰੇ ਪਾਏ ਹੋਏ ਨੇ। ਬਾਕੀ ਨੂੰ ਮੈਂ 2 ਰਾਊਂਡ ਲਵਾ ਕੇ ਰੱਖ ਆਈ ਸੀਗੀ ਬਾਹਰ। ਹੁਣ ਬਸ ਖੰਗਾਲਣੇ ਖੰਗਾਲਣੇ ਰਹਿੰਦੇ ਨੇ। ਦਾਲ ਵੀ ਰੱਖ ਲਈ ਸੀਗੀ। ਇਸ ਟਾਈਮ ਮੇਰਾ ਆਟਾ ਵੀ ਸ਼ਾਇਦ ਗੁੰਨਿਆ ਗਿਆ ਸੀ। ਹਾਂਜੀ, ਆਟਾ ਵੀ ਮੈਂ ਗੁੰਨ ਕੇ ਰੱਖ ਦਿੱਤਾ ਸੀਗਾ।
ਤੇ ਇੱਧਰ ਆਪਾਂ ਬੂਟ ਵੀ ਦੇਖੋ, ਦੋ ਜੋੜੇ ਤੇ ਇੱਕ ਮੇਰੀ
ਲਓ ਜੀ, ਕੱਪੜੇ ਆਪਾਂ ਧੋ ਲਏ ਤੇ ਮਸ਼ੀਨ ਦੇ ਵਿੱਚ ਸੁੱਕਣ ਲਈ ਪਾਏ ਹੋਏ ਨੇ, ਉਹ ਆਪਾਂ ਕੱਢ ਕੇ ਲੈ ਕੇ ਆਉਣੇ ਆ। ਤੇ ਸਬਜ਼ੀ ਦਾ ਜਿਹੜਾ ਤੜਕਾ ਵਗੈਰਾ ਸੀ ਉਹ ਕੱਟ ਕੇ ਰੱਖਤਾ। ਦੋ ਤਿੰਨ ਜੋੜੇ, ਦੋ ਸ਼ੂਜ਼, ਇੱਕ ਆਪਣੀ ਜੁੱਤੀ ਉਹ ਧੋਤੀ ਆ ਮੈਂ। ਮੈਂ ਕਿਹਾ ਚੱਲ ਆ ਜਾਓ, ਨਹਾ ਲਓ ਹੁਣ, ਕਲੇਰ ਸਾਹਿਬ ਨਹਾਉਣਗੇ। ਮੈਂ ਦਾਲ ਨੂੰ ਤੜਕਾ ਲਗਾ ਕੇ ਉਸ ਤੋਂ ਬਾਅਦ ਇੱਧਰ ਟੰਗਿਆ ਹੋਇਆ ਹੋਊਗਾ ਹੈਂਗਰ ਤੇ, ਦੇਖ ਲਓ। ਤੇ ਆਹ ਦੇਖੋ, ਇੱਥੇ ਚੱਲ ਰਹੇ ਨੇ ਮੇਰੇ ਪਲਾਂਟ। ਬੈਕ ਕੈਮਰੇ ਨਾਲ ਦਿਖਾਉਂਗੀ ਤੁਹਾਨੂੰ। ਰਾਤ ਨੂੰ ਬਹੁਤ ਸੋਹਣੇ ਜੈਡ ਪਲਾਂਟ ਦੀ ਗਰੋਥ ਬਹੁਤ ਸੋਹਣੀ ਹੋਈ ਹੋਈ ਹੈ, ਸੋਹਣੇ ਹੋ ਗਏ ਇਹ। ਵੰਡਰਿੰਗ you, ਇਹਦਾ ਨਾਮ ਹੈਗਾ ਵੰਡਰਿੰਗ you. ਇਹ ਵਾਲੇ ਦਾ ਬੇਰ ਡਿੱਗਿਆ ਪਿਆ ਵਿੱਚ। ਇੱਥੇ ਹੀ ਵਧੀਆ ਚੱਲਦੇ ਨੇ ਸਾਰੇ ਪਲਾਂਟ। ਆਹ ਦੇਖੋ, ਆਪਾਂ ਥੋੜੇ ਟਾਈਮ ਪਹਿਲਾਂ ਹੀ ਲਾਏ ਸੀ, ਕਿੰਨੀ ਗਰੋਥ ਹੋ ਗਈ ਇਹਦੀ। ਇਹ ਵੀ ਦੇਖੋ ਟਰਟਲ ਵਾਈਨ। ਤੇ ਆਹ ਦੇਖੋ ਇੱਧਰ, ਆਹ ਕੱਢ ਦੋ ਇਹਦਾ ਅੰਦਰੋਂ। ਲਾਈਟ ਲਾਵਾਂ ਮੈਂ? ਇਹ ਅੰਦਰ ਲਾਉਣੀ ਪਊ ਹੁਣ ਆਪਾਂ ਨੂੰ ਜਾ ਕੇ। ਨਹਾ ਲਓ ਹੁਣ ਤੁਸੀਂ। ਲਓ ਜੀ, ਕੱਪੜੇ ਆਪਾਂ ਸਾਰੇ ਧੋ ਲਏ ਤੇ ਹੁਣ ਆਪਾਂ ਇਹਨਾਂ ਨੂੰ ਅੰਦਰ ਸੁੱਕਣੇ ਪਾਵਾਂਗੇ, ਕਿਉਂਕਿ ਬਾਹਰ ਤਾਂ ਕੋਈ ਫਾਇਦਾ ਨਹੀਂ, ਮੌਸਮ ਖਰਾਬ ਹੀ ਹੈ। ਵੈਸੇ ਤਾਰੇ ਨਿਕਲੇ ਹੋਏ ਨੇ ਹੁਣ ਤਾਂ, ਪਰ ਕੋਈ ਪਤਾ ਨਹੀਂ ਕਿਹੜੇ ਟਾਈਮ ਹੋ ਜਾਵੇ। ਇੱਧਰੋਂ ਆਹ ਦੇਖੋ, ਮੈਨੂੰ ਮੇਜ਼ ਬਹੁਤ ਜ਼ਿਆਦਾ ਹੋ ਰਿਹਾ ਸੀਗਾ, ਭਰਿਆ ਭਰਿਆ ਲੱਗ ਰਿਹਾ ਸੀ, ਹੁਣ ਠੀਕ ਲੱਗ ਰਿਹਾ। ਹੁਣ ਇਹਦੀ ਸਵੇਰੇ ਸਫਾਈ ਕਰਨੀ ਆ ਤੇ ਇੱਧਰ ਲਗਾਤਾ। ਦੇਖੋ ਇੱਥੇ, ਤੁਸੀਂ ਵੀ ਕਹੋਗੇ ਰੋਜ਼ ਦੀਦੀ ਇੱਧਰ ਉੱਧਰ ਹਨਾ, ਪਰ ਮੇਰੀ ਇਹੀ ਪ੍ਰੋਬਲਮ ਆ, ਮੈਂ ਇੱਕ ਥਾਂ ਚੀਜ਼ ਨੂੰ ਟਿਕਾ ਕੇ ਰੱਖ ਹੀ ਨਹੀਂ ਸਕਦੀ। ਚਲੋ ਜੀ, ਪਹਿਲਾਂ ਹੁਣ ਮੈਂ ਕੱਪੜੇ ਸੁੱਕਣੇ ਪਾ ਦੇਵਾਂ। ਹੁਣ ਆਪਾਂ ਕਰਦੇ ਹਾਂ ਦਾਲ ਨੂੰ ਚੈੱਕ। ਕੱਪੜੇ ਆਪਾਂ ਸੁੱਕਣੇ ਪਾਤੇ। ਓ ਹੋ ਹੋ ਹੋ, ਵਿੱਚ ਡਿੱਗ ਗਿਆ ਸੀ, ਬਚ ਗਿਆ ਢੱਕਣ। ਲਓ ਜੀ, ਦਾਲ ਆਪਣੀ ਬਣ ਚੁੱਕੀ ਹੈ, ਆਹ ਦੇਖੋ। ਲਓ ਜੀ, ਹੁਣ ਆਪਾਂ ਇਹਨੂੰ ਤੜਕਾ ਲਾ ਲਈਏ। ਲਓ ਜੀ, ਹੁਣ ਆਪਾਂ ਕੱਟ ਲਈਏ ਹਰੀਆਂ ਮਿਰਚਾਂ। ਆਏ ਹਾਏ।
ਲਓ ਜੀ, ਇੰਨੀਆਂ ਕਾਫੀ ਨੇ ਆਪਾਂ ਨੂੰ।
ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਦਾਲ ਨੂੰ ਤੜਕਾ ਲਾਉਣ। ਅੱਜ ਬਿਲਕੁਲ ਘੱਟ ਤੇਲ ਪਾਇਆਗਾ, ਬਹੁਤ ਜ਼ਿਆਦਾ ਘੱਟ ਸੀਗਾ, ਕਿਉਂਕਿ ਜਦੋਂ ਮੇਰੇ ਮਤਲਬ ਕਿ ਪਹਿਲਾਂ ਧਿਆਨ ਦੇ ਵਿੱਚੋਂ ਨਿਕਲ ਗਈ ਤੇਲ ਖਤਮ ਹੋਇਆ ਹੋਇਆ ਸਰ੍ਹੋਂ ਦਾ, ਅਤੇ ਫਿਰ ਥੋੜ੍ਹਾ ਸੀਗਾ, ਕਿਉਂਕਿ ਹੁਣ ਇੱਥੇ ਕਾਫੀ ਟਾਈਮ ਹੋ ਗਿਆ ਸੀ। ਪਰ ਮੈਂ ਕਿਹਾ ਚਲੋ ਕੋਈ ਨਹੀਂ, ਅੱਜ ਘੱਟ ਆਪਾਂ ਤੇਲ ਵਰਤ ਕੇ ਦੇਖਦੇ। ਵੈਸੇ ਘੱਟ ਕਈ ਲੋਕ ਬਹੁਤ ਘੱਟ ਹੈ ਨਾ ਤੇਲ ਦਾ ਤੜਕਾ ਲਾਉਂਦੇ ਨੇਗੇ, ਪਰ ਮੈਨੂੰ ਥੋੜ੍ਹਾ ਜਿਹਾ ਤੜਕਾ ਭੁੰਨਣਾ ਔਖਾ ਹੋ ਜਾਂਦਾ ਇਸ ਤਰ੍ਹਾਂ। ਅਤੇ ਚਲੋ ਕੋਈ ਗੱਲ ਨਹੀਂ ਜੀ, ਅੱਜ ਦਾ ਸਰ ਗਿਆ ਸੀਗਾ। ਉਸ ਤੋਂ ਬਾਅਦ ਇੱਥੇ ਤੜਕਾ ਆਪਾਂ ਦਾਲ ਦੇ ਵਿੱਚ ਮਿਕਸ ਕਰਤਾ ਸੀਗਾ ਅਤੇ ਥੋੜ੍ਹਾ ਜਿਹਾ ਮੇਰੇ ਕੋਲ ਸੀਗਾ ਹਰਾ ਧਨੀਆ, ਉਹ ਵੀ ਪਾਤਾ ਸੀਗਾ।
ਦਾਲ ਬਣ ਗਈ। ਲਓ ਜੀ, ਇੱਧਰ ਆਟਾ ਵੀ ਗੁੰਨਿਆ ਪਿਆ ਤੇ ਦਾਲ ਆਪਣੀ ਬਣ ਗਈ। ਹੁਣ ਥੋੜ੍ਹੇ ਟਾਈਮ ਤੱਕ ਆਪਾਂ ਖਾਵਾਂਗੇ ਰੋਟੀ, ਬਣਾਵਾਂਗੇ ਮਤਲਬ ਕਿ। ਇੱਕ ਪਲਾਂਟ ਤੁਹਾਨੂੰ ਹੋਰ ਦਿਖਾਵਾਂ ਜੋ ਕਿ ਮੈਨੂੰ ਬਹੁਤ ਪਿਆਰਾ ਲੱਗਦਾ। ਦੇਖੋ, ਪੂਰਾ ਪੋਟ ਭਰ ਗਿਆ। ਆਹ ਦੇਖੋ, ਇਸ ਤਰ੍ਹਾਂ ਦੀ ਪਿੰਚਿੰਗ ਕਰਦੇ ਰਹੀਏ, ਇੱਥੇ ਨੂੰ ਕੱਟਦੇ ਰਹੀਏ ਤਾਂ ਇਹ ਬਹੁਤ ਸੋਹਣਾ ਹੋ ਜਾਂਦਾ। ਦੇਖੋ, ਇਹ ਵੀ ਵਧੀਆ ਚੱਲ ਰਹੇ ਨੇ ਐਸਪੈਰੀਗਸ। ਹੌਲੀ ਹੌਲੀ ਗਰੋਥ ਇਹਨਾਂ ਦੀ ਹੁਣ ਵਧਣ ਲੱਗ ਜੂਗੀ, ਹੋਣ ਲੱਗ ਜੂਗੀ। ਬਸ ਆਹ ਆਪਾਂ ਹੁਣ ਹਟਾ ਦਾਂਗੇ, ਜਿਹੜੇ ਹੁਣ ਫੁੱਲ ਖਿੜਨੇ ਨੇ ਖਿੜਨਗੇ, ਉਸ ਤੋਂ ਬਾਅਦ ਆਪਾਂ ਪੱਟ ਕੇ ਇਹਨਾਂ ਦੇ ਵਿੱਚ ਕੁਝ ਹੋਰ ਲਾਵਾਂਗੇ। ਤੇ ਜਿਹੜੇ ਬੀਜ ਲਾਏ ਸੀ ਉਹ ਸਾਰੇ ਕੈਂਸਲ ਹੋ ਗਏ, ਉਹਨਾਂ ਵਿੱਚੋਂ ਕੋਈ ਨਹੀਂ ਚੱਲਿਆ ਜੀ, ਉਹ ਮੇਰੇ ਪੈਸੇ ਬੇਕਾਰ ਗਏ।
ਲਓ ਜੀ, ਇੱਥੇ ਅੱਧਾ ਘੰਟਾ ਬਾਅਦ ਦਾ ਵੀਡੀਓ ਇਹ। ਆਪਾਂ ਅੱਧਾ ਘੰਟਾ ਬੈਠ ਕੇ ਗੱਲਾਂ ਗੁੱਲਾਂ ਕਰ ਲਈਆਂ ਸੀਗੀਆਂ। ਇੱਥੇ ਪਿੰਦਰ ਵੀ ਆ ਗਿਆ ਸੀਗਾ। ਪਿੰਦਰ ਆਏ ਤੇ ਮੈਂ ਲੱਗੀ ਸੀਗੀ ਫੁਲਕੇ ਬਣਾਉਣ। ਕਲੇਰ ਸਾਹਿਬ ਕਹਿੰਦੇ ਵੀ ਆ ਜਾਣ ਦੇ, ਫਿਰ ਇਕੱਠੇ ਹੀ ਖਾਵਾਂਗੇ ਰੋਟੀ, ਹੈ ਨਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਚਲੋ ਜੀ, ਇੱਥੇ ਹੁਣ ਆਪਾਂ ਬਣਾ ਕੇ ਰੋਟੀ ਇਹਨਾਂ ਨੂੰ ਦੇ ਦਿੰਦੇ ਹਾਂ, ਕਿਉਂਕਿ ਪਿੰਦਰ ਨੂੰ ਵੀ ਇਹ ਸੀਗਾ ਵੀ ਮੈਂ ਸੌਂ ਜਾਵਾਂ, ਥਕਾਵਟ ਹੋ ਜਾਂਦੀ ਆ। ਕਲੇਰ ਸਾਹਿਬ ਨੂੰ ਵੀ ਭੁੱਖ ਲੱਗੀ ਹੋਈ ਸੀਗੀ। ਮੈਂ ਕਿਹਾ ਚਲੋ ਕੋਈ ਨਾ। ਪਿੰਦਰ ਲਈ ਕੁੱਟਤੀ ਸੀਗੀ ਮੈਂ ਚੂਰੀ, ਕਲੇਰ ਸਾਹਿਬ ਨੇ ਖਾਧੀ ਸੀਗੀ ਇਸ ਤਰ੍ਹਾਂ ਹੀ ਰੋਟੀ, ਹੈ ਨਾ, ਕਿਉਂਕਿ ਉਹ ਤਾਂ ਕਹਿੰਦੇ ਸੀ ਵੀ ਚੂਰੀ ਕੁੱਟ ਦੇ, ਪਰ ਅੱਜ ਮੈਂ ਨਹੀਂ ਕੁੱਟ ਕੇ ਦਿੱਤੀ। ਮੈਂ ਕਿਹਾ ਨਹੀਂ, ਅੱਜ ਮੈਂ ਚੂਰੀ ਕੁੱਟ ਕੇ ਨਹੀਂ ਦੇਣੀ। ਕਹਿੰਦੇ ਕਿਉਂ? ਮੈਂ ਕਿਹਾ ਅੱਜ ਨਵੀਆਂ ਮਿਰਚਾਂ ਦਾ ਅਚਾਰ ਲਿਆ ਗਾ, ਦੋ ਟਾਈਪ ਦੀਆਂ, ਇੱਕ ਰੈੱਡ ਸੀਗੀਆਂ ਭਰਵੀਆਂ ਜਿਹੜੀਆਂ ਵੱਡੀਆਂ ਹੁੰਦੀਆਂ ਨੇ ਰੈੱਡ ਮਿਰਚਾਂ, ਉਹ ਲਈਆਂ ਸੀਗੀਆਂ, ਇੱਕ ਲਈਆਂ ਸੀ ਹਰੀਆਂ ਮਿਰਚਾਂ ਦਾ, ਕਿਉਂਕਿ ਸਾਡੇ ਕੋਲ ਨਾ ਜੀ ਅਚਾਰ ਖਤਮ ਹੋ ਗਿਆ ਸੀ। ਇਸ ਵਾਰ ਮੇਰੇ ਤੋਂ ਪਾਇਆ ਹੀ ਨਹੀਂ ਗਿਆ ਹੈਗਾ, ਘੋਲ ਹੋਈ ਜਾਂਦੀ, ਇੱਕ ਤਾਂ ਖੜ੍ਹ ਨਹੀਂ ਹੁੰਦਾ ਘਰੇ, ਹੈ ਨਾ, ਕਈ ਵਾਰ ਮੌਸਮ ਦਾ ਹੋ ਜਾਂਦਾ, ਡਰ ਜਿਹਾ ਲੱਗਦਾ। ਅਤੇ ਹੁਣ ਪਾਵਾਂਗੇ, ਅੱਗੇ ਦੇਖਾਂਗੇ। ਕੁਛ ਮੰਮੀ ਨੇ ਪਾਇਆ ਹੋਇਆ ਸੀ, ਉਹ ਚੱਕਣ ਦਾ ਟਾਈਮ ਨਹੀਂ ਮਿਲਿਆ ਹੈਗਾ, ਤਾਂ ਕਰਕੇ ਅੱਜ ਮੈਂ ਕਿਹਾ ਤੁਸੀਂ ਅਚਾਰ ਨਵਾਂ ਲਿਆ, ਉਹਦਾ ਟੇਸਟ ਦੇਖਿਓ, ਵੀ ਐਵੇਂ ਹੀ ਖਾ ਲਓ। ਅਤੇ ਪਿੰਦਰ ਨੇ ਪੁੱਛਿਆ ਵੀ ਸੀਗਾ, ਕਹਿੰਦਾ ਅੱਜ ਮੰਮੀ ਡੈਡੀ ਦੀ ਚੂਰੀ ਨਹੀਂ ਕੁੱਟੀ। ਮੈਂ ਕਿਹਾ ਅੱਜ ਚੂਰੀ ਨਹੀਂ ਦੇਣੀ ਹੈਗੀ ਤੇਰੇ ਡੈਡੀ ਨੂੰ, ਅੱਜ ਐਂ ਰੋਟੀ ਖਾਣੀ ਆ। ਅਤੇ ਉਹ ਕਹਿੰਦੇ ਵੀ ਅੱਜ ਮੈਂ ਮਿਰਚ ਦਾ ਅਚਾਰ ਦਾ ਟੇਸਟ ਦੇਖਣਾ। ਦੇਖੋ, ਆਹ ਸੀਗੀਆਂ ਦੋ ਟਾਈਪ ਦੀਆਂ ਲਈਆਂ ਸੀਗੀਆਂ ਇਹ ਮਿਰਚਾਂ ਮੈਂ।
ਤੇ ਅਚਾਰ ਬਿਨਾਂ ਜੀ ਔਖਾ ਹੋ ਜਾਂਦਾ ਹੈ ਨਾ, ਸਾਨੂੰ ਆਦਤ ਆ ਸਾਰਿਆਂ ਨੂੰ ਅਚਾਰ ਖਾਣ ਦੀ, ਚਾਹੇ ਘੱਟ ਖਾਈਏ ਪਰ ਜ਼ਰੂਰ ਹੋਣਾ ਚਾਹੀਦਾ ਨਾਲ। ਤਾਂ ਕਰਕੇ ਫਿਰ ਮੈਂ ਕਿਹਾ ਚਲੋ ਉਹ ਆ ਦੇਖੋ ਇੱਥੇ ਪਿੰਦਰ ਦੀ ਚੂਰੀ ਵੀ ਕੁੱਟਤੀ ਸੀਗੀ। ਤੇ ਚਲੋ ਜੀ, ਹੁਣ ਆਪਾਂ ਉਹਨਾਂ ਨੂੰ ਅੰਦਰ ਫੜਾ ਆਉਂਦੇ, ਖਾ ਲੈਣਗੇ, ਉਸ ਤੋਂ ਬਾਅਦ ਫਿਰ ਮੇਰਾ ਰਹਿ ਜੂ। ਬਾਕੀ ਇਹ ਕਲੇਰ ਸਾਹਿਬ ਵੀ ਹੁਣ ਬਹੁਤ ਖਾਣਾ ਘਟਾ ਰਹੇ ਨੇ ਸ਼ਾਮ ਦਾ, ਤੇ ਉਹਨਾਂ ਨੂੰ ਇਹ ਹੋ ਜਾਂਦਾ ਮੇਰਾ ਪੇਟ ਵੱਧ ਰਿਹਾ, ਤੇ ਬਹੁਤ ਜ਼ਿਆਦਾ ਘੱਟ ਖਾਣ ਲੱਗ ਗਏ ਹੁਣ ਸ਼ਾਮ ਨੂੰ। ਮਤਲਬ ਵੈਸੇ ਖਾਣਾ ਵੀ ਘੱਟ ਚਾਹੀਦਾ ਸ਼ਾਮ ਦੇ ਟਾਈਮ ਹੈ ਨਾ, ਭੁੱਖ ਰੱਖਣੀ ਚਾਹੀਦੀ ਥੋੜ੍ਹੀ ਜਿਹੀ। ਜਾਂ ਫਿਰ ਇਹ ਹੁੰਦਾ ਵੀ ਆਪਾਂ ਜਲਦੀ ਖਾ ਲਓ 6 ਕੁ ਵਜੇ, 7 ਵਜੇ ਤੱਕ ਵੀ ਹੁਣ ਤਾਂ ਚਲੋ ਉਹ ਹੁੰਦਾ 7 ਵਜੇ ਤੱਕ ਹਾਂ ਖਾ ਲਈ ਆਪਾਂ, ਫਿਰ ਵੀ ਠੀਕ ਰਹਿੰਦਾ। ਫਿਰ ਚਲੋ ਸਾਡਾ ਤਾਂ ਜੀ ਟਾਈਮ ਆਪਣੇ ਆਪਣੇ ਪਰ ਕਾਰੋਬਾਰ ਦਾ ਹਿਸਾਬ ਹੁੰਦਾ ਨਾ, ਥੋੜ੍ਹੇ ਲੇਟ ਹੋ ਜਾਂਦੇ, ਲੇਟ ਹੀ ਖਾਂਦੇ ਨੇ, ਫਿਰ ਜਦੋਂ ਘਰ ਆਉਂਦੇ ਨੇ ਉਦੋਂ ਹੀ ਖਾਂਦੇ ਨੇ, ਉਸ ਤੋਂ ਪਹਿਲਾਂ ਤਾਂ ਕਿਹਨੂੰ ਖਵਾਈਏ ਹੈ ਨਾ। ਵੈਸੇ ਮੈਨੂੰ ਵਧੀਆ ਲੱਗਦਾ ਵੀ ਹਾਂ ਜਿਹੜਾ ਖਾਣਾ ਖਾਧਾ ਜਾਵੇ, ਮੈਨੂੰ ਬਹੁਤ ਵਧੀਆ ਲੱਗਦਾ ਵੀ ਫਰੀ ਹੋ ਜਾਏ ਜਲਦੀ ਜਲਦੀ ਹੈ ਨਾ। ਪਰ ਚਲੋ ਜੀ ਆਪਣੇ ਆਪਣੇ ਉਹੀ ਗੱਲ ਆਉਂਦੀ, ਫਿਰ ਕਾਰੋਬਾਰ ਦਾ ਹਿਸਾਬ ਹੁੰਦਾ ਨਾ, ਤਾਂ ਉਦੋਂ ਹੀ ਫਿਰ ਖਾਣਗੇ ਜਦ ਘਰ ਆਉਣਗੇ ਹੈ ਨਾ। ਤੇ ਲਓ ਜੀ ਇੱਥੇ ਪਿੰਦਰ ਵੀ ਤੇ ਕਲੇਰ ਸਾਹਿਬ ਲੱਗ ਗਏ ਸੀਗੇ ਖਾਣਾ ਖਾਣ। ਮੈਂ ਇਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਟੇਸਟ ਕਰਕੇ ਦੱਸੋ ਵੀ ਚੂਰੀ ਦਾ ਟੇਸਟ ਕਿਵੇਂ ਆ ਰਿਹਾ ਤੇ ਮਿਰਚਾਂ ਦਾ ਟੇਸਟ ਕਿਵੇਂ ਆਉਂਦਾ ਗਾ। ਮੈਂ ਕਿਹਾ ਦੱਸੋ, ਕਿ ਭਾਈ ਕਹਿੰਦਾ ਸੀ ਵੀ ਬਹੁਤ ਮਤਲਬ ਕਿ ਟੇਸਟੀ ਨੇ ਇਹ ਮਿਰਚਾਂ ਦੋਨੋਂ ਹੀ, ਵੀ ਖਾਣ ਦੇ ਵਿੱਚ ਕੌੜੀਆਂ ਵੀ ਨਹੀਂ ਹੈਗੀਆਂ, ਵੀ ਪਰ ਟੇਸਟ ਕਹਿੰਦੇ ਬਹੁਤ ਵਧੀਆ ਹੈਗਾ ਹੈ ਨਾ। ਮੈਂ ਉਹੀ ਇੱਥੇ ਤਾਂ ਕਰਕੇ ਖੜ੍ਹੀ ਸੀਗੀ। ਲਓ ਜੀ, ਆਹ ਆਪਾਂ ਜਿਹੜੀ ਭੈਣ ਦਾ ਸੀਗਾ ਆਪਾਂ ਨੂੰ ਰਿਪਲਾਈ ਦੇਣਾ ਸੀ ਵੀ ਖਾਦ, ਇਹ ਆਪਾਂ ਇਹਦੇ ਵਿੱਚ ਲੈ ਲਿਆ 5-6 ਕਿੱਲੋ ਪਾਣੀ। ਜਿਹੜੀ ਪਹਿਲੀ ਖਾਦ ਆਪਾਂ ਬਣਾ ਸਕਦੇ ਡਾਇਰੈਕਟ ਆਪਾਂ ਜਿਹੜੀ ਚਾਹੇ ਗੋਬਰ ਦੀ ਖਾਦ ਆ, ਚਾਹੇ ਉਹ ਤੁਸੀਂ ਕਹਿੰਦੇ ਹੋਗੇ ਖਲ ਹੋ ਗਏ, ਮਸਟਰਡ ਕੇਕ ਜਾਣੀ ਕਿ ਉਹ ਹੋ ਗਿਆ ਹੈ ਨਾ, ਚਾਹੇ ਕੋਈ ਵੀ ਆ, ਗਰਮੀ ਦੇ ਵਿੱਚ ਲਿਕੁਇਡ ਬਣਾ ਕੇ ਖਾਦ ਦਿਓ, ਉਹ ਸਭ ਤੋਂ ਬੈਸਟ ਹੁੰਦੀ ਹੈ। ਡਾਇਰੈਕਟ ਖਾਦ ਕੋਈ ਵੀ ਨਾ ਦਿਓ ਪਲਾਂਟਸ ਨੂੰ, ਕਿਉਂਕਿ ਫਿਰ ਪਲਾਂਟਸ ਦਾ ਮਰਨ ਦਾ ਡਰ ਹੁੰਦਾ। ਇਸ ਤਰ੍ਹਾਂ ਆਪਾਂ 5-6 ਟੁਕੜੇ ਨੇ ਜਿਹੜੀ ਪਾਥੀ ਦੇ ਲੈਣੇ ਨੇ, 5-6 ਮਹੀਨੇ ਜਾਂ 1 ਸਾਲ ਪੁਰਾਣੀ ਹੋਣੀ ਚਾਹੀਦੀ ਹੈ ਨਾ। 5-6 ਕਿੱਲੋ ਪਾਣੀ ਆ, ਉਹਦੇ ਵਿੱਚ ਆਪਾਂ 1-1.5 ਪਾਥੀ ਜਿਹੜੀ ਇਸ ਤਰ੍ਹਾਂ ਭੰਨ ਕੇ ਪਾ ਦਾਂਗੇ। ਇਹਨੂੰ ਥੋੜ੍ਹਾ ਜਿਹਾ ਦੱਬ ਦਿਓ ਕਿਸੇ ਚੀਜ਼ ਦੇ ਨਾਲ, ਤਾਂ ਜੋ ਇਹ ਹੋ ਜਾਵੇ। ਆਪਾਂ 3 ਦਿਨ ਭਿਉਂ ਕੇ ਰੱਖਣੇ ਨੇ ਪਾਥੀਆਂ ਵੀ। ਤੇ ਇੱਕ ਖਾਦ ਤੁਹਾਡੇ ਨਾਲ ਮੈਂ ਹੋਰ ਦੱਸੂਗੀ ਤੁਹਾਨੂੰ, ਖਲ, ਜੇ ਆਪਾਂ ਖਲ ਦੀ ਖਾਦ ਬਣਾਉਣੀ ਆ, ਉਹਨੂੰ ਵੀ ਅੱਧਾ ਕੁ ਕਿੱਲੋ ਖਲ ਨੂੰ 5-6 ਲੀਟਰ ਪਾਣੀ ਦੇ ਵਿੱਚ ਭਿਉਂ ਦਿਓ। 3 ਦਿਨ ਪ੍ਰੋਸੈਸ ਹੈਗਾ ਇਹਦਾ, ਤਿੰਨੇ ਜਿਹੜੀ ਵੀ ਤੁਸੀਂ ਖਾਦ ਬਣਾਉਣੀ ਹੈਗੀ। ਉਸ ਤੋਂ ਬਾਅਦ ਆਪਾਂ ਜਿਹੜਾ ਉਹ ਸੀਗਾ ਪਾਥੀਆਂ ਵਾਲਾ ਸੀ ਉਹਨੂੰ ਰੱਖਤਾ। ਆਹ ਲਿਆ ਮੈਂ ਵਰਮੀ ਕੰਪੋਸਟ, ਅੱਧਾ ਕੁ ਕਿੱਲੋ ਵਰਮੀ ਕੰਪੋਸਟ, ਇਹਦੇ ਵਿੱਚ ਵੀ 5-6 ਲੀਟਰ ਜਿਹੜਾ ਤੁਸੀਂ ਪਾਣੀ ਲੈਣਾ ਗਾ, ਇਹਨੂੰ ਵੀ 3 ਦਿਨ ਭਿਉਣਾ ਗਾ ਹੈ ਨਾ। ਇਹ ਵੀ 3 ਦਿਨ ਜੇ ਤੁਸੀਂ ਸਰ੍ਹੋਂ ਦੀ ਖਲ ਆ ਅੱਧਾ ਕਿੱਲੋ 5-6 ਲੀਟਰ ਵਿੱਚ ਤੁਸੀਂ ਉਹਨੂੰ ਭਿਉਂ ਦਿਓ। ਬਸ ਇੰਨੇ ਹੀ ਅੱਜ ਦੱਸੂਗੀ ਤੁਹਾਨੂੰ ਮੈਂ, 3 ਦਿਨ ਲਈ ਇਹ ਭਿਉਂ ਦਿਓ ਤੁਸੀਂ। ਅਗਲਾ ਜਿਹੜਾ ਇਹਦਾ ਪ੍ਰੋਸੈਸ ਉਹ ਆਪਾਂ ਤੁਹਾਨੂੰ ਨੈਕਸਟ ਜਾਂ ਉਦੋਂ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੇ, ਕਿਉਂਕਿ 3 ਦਿਨ ਇਹ ਭਿਉਣੇ, 3 ਦਿਨ ਤੁਸੀਂ 2 ਦਿਨ ਹੋਰ ਵੇਟ ਕਰੋ। ਅੱਜ ਤੁਸੀਂ ਇਹ ਵੀਡੀਓ ਦੇਖ ਕੇ ਤੁਸੀਂ ਆਪਣਾ ਨਾ ਹੁਣ ਖਲ ਹੋਈ ਜਾਂ ਤੁਸੀਂ ਇਸ ਤਰ੍ਹਾਂ ਪਾਥੀਆਂ ਦੀ ਖਾਦ ਆ ਜਿਹੜੀ ਬਹੁਤ ਜ਼ਿਆਦਾ ਠੰਡੀ ਹੈਗੀ, ਇਹ ਭਿਉਂ ਸਕਦੇ ਹੋ ਹੈ ਨਾ। ਇਹ ਕਰਕੇ ਰੱਖੋ, ਬਾਕੀ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜ਼ਰੂਰ ਜ਼ਰੂਰ ਦੱਸਾਂਗੇ ਹੈ ਨਾ ਕਿਵੇਂ ਇਹਦਾ ਹੋਇਆ। ਦੇਖੋ ਅੱਜ ਮੈਂ ਭਿਉਂਤੇ ਇਹਨੂੰ, ਹੁਣ 3 ਦਿਨ ਮੈਂ ਭਿੱਜੇ ਰਹਿਣ ਦੂੰ, ਪਰ ਇਹਨੂੰ ਢੱਕਣਾ ਉੱਪਰੋਂ।
ਤੇ ਇਹੀ ਹੈ ਜੀ ਇਹਦਾ ਹਨਾ ਅੱਗੇ ਪ੍ਰੋਸੈਸ ਜਿਹੜਾ ਹੋਊਗਾ ਉਹ ਸਾਰਾ ਤੁਹਾਡੇ ਨਾਲ ਦੱਸੂ ਕਿਸ ਤਰ੍ਹਾਂ ਆਪਾਂ ਪਾਉਣੇ, ਕਿੰਨਾ ਇਹਦੇ ਵਿੱਚ ਪਾਣੀ ਮਿਲਾਉਣਾ, ਕਿੰਨੀ ਆਪਾਂ ਇਹ ਵਾਲੀ ਜਿਹੜੀ ਲਿਕੁਇਡ ਖਾਦ ਲੈਣੀ ਆ ਹਨਾ। ਉਹ ਸਾਰਾ ਸਾਰਾ ਜਿਹੜਾ ਤੁਹਾਨੂੰ ਮੈਂ ਨੈਕਸਟ ਜਾਂ ਉਸ ਤੋਂ ਵੀ ਨੈਕਸਟ ਬਲੌਗ ਦੇ ਵਿੱਚ ਜ਼ਰੂਰ ਸ਼ੇਅਰ ਕਰੂੰਗੀ, ਕਿਉਂਕਿ ਮੈਂ ਵੀ ਖਾਦ ਦੇਣ ਵਾਲੀ ਹਾਂ ਪਲਾਂਟਸ ਨੂੰ। ਗਰਮੀ ਦੇ ਵਿੱਚ ਆਪਾਂ ਇਸ ਤਰ੍ਹਾਂ ਹੀ ਦੇ ਸਕਦੇ ਹਾਂ, ਡਾਇਰੈਕਟ ਜਿਹੜੀ ਖਾਦ ਨਹੀਂ ਦੇ ਸਕਦੇ। ਫਲ, ਸਬਜ਼ੀਆਂ, ਫੁੱਲਦਾਰ ਬੂਟੇ ਨੇ ਜਿਹੜੇ, ਇਹ ਸਾਰਿਆਂ ਨੂੰ ਆਪਾਂ ਦੇ ਸਕਦੇ ਹਾਂ। ਚਲੋ ਜੀ, ਫਿਰ ਅੱਜ ਦਾ ਬਲੌਗ ਇੰਨਾ ਕੁ ਸੀਗਾ। ਮਿਲਦੇ ਹਾਂ ਕੱਲ੍ਹ ਨੂੰ ਵਧੀਆ ਬਲੌਗ ਦੇ ਨਾਲ। ਤਦ ਤੱਕ ਲਈ sat sri akal, ਹੱਸਦੇ ਰਹੋ, ਬਸਦੇ ਰਹੋ, ਬਾਏ ਬਾਏ।